ਕੋਈ ਕੰਮ
ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਦੇ ਕਾਰਜਕਾਲ ਨੂੰ, ਜਿਹੜਾ ਹੁਣ ਤੱਕ ਤਾਂ ਇਹਨਾਂ ਦਾ ਕਾਰਜਕਾਲ ਹੋ ਚੁੱਕਿਆ ਹੈ, ਮਤਲਬ ਭਗਵੰਤ ਮਾਨ ਸਰਕਾਰ ਦਾ? ਲੋਕਾਂ ਨੇ ਏਡਾ ਵੱਡਾ ਫਤਵਾ ਦਿੱਤਾ ਸੀ ਇਹਨਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਕਿ ਮੁੜ ਲੋਕ ਇਹਨਾਂ ਨੂੰ ਫਿਰ ਇਹਨਾਂ ਨੂੰ ਫਤਵਾ ਦੇਣਗੇ ਸਤਾਈ ਦੇ ਵਿੱਚ?
ਨਹੀਂ, ਇਹਨਾਂ ਨੇ ਕੋਈ ਕੰਮ ਨਹੀਂ ਕੀਤੇ ਹੈਗੇ ਖਾਸ। ਕੋਈ ਗਰਾਊਂਡ ਲੈਵਲ ਤੇ ਜਾ ਕੇ ਵੇਖੋ ਤੁਸੀਂ, ਕੋਈ ਗਲੀਆਂ ਨਾਲੀਆਂ ਕੁਛ ਨਹੀਂ ਪੱਕਾ ਕੀਤਾ। ਚਾਰ ਸਾਲ ਹੋ ਗਏ ਸਾਡੀ ਸੁੰਦਰ ਨਗਰ ਦੀ ਗਲੀ ਨੂੰ, ਹਜੇ ਤੀਕ ਇਹਨਾਂ ਤੋਂ ਇੰਟਰਲੌਕ ਸਿਰੇ ਤੇ ਨਹੀਂ ਲੱਗੀ। ਬਾਦਲ ਸਾਹਿਬ ਨੇ, ਅਕਾਲੀ ਦਲ ਨੇ ਕੀਤਾ ਸੀ, ਉਹਨਾਂ ਨੇ ਕਿਹਾ ਸੀ ਵੀ ਸੜਕਾਂ ਬੰਬ ਮਾਰੇ ਤੋਂ ਟੁੱਟਦੀਆਂ ਨਹੀਂ, ਉਹ ਵਾਕਈ ਹੀ ਟੁੱਟੀਆਂ ਨਹੀਂ ਹਜੇ ਤੀਕ। ਇਹਨਾਂ ਤੋਂ ਤਾਂ ਸੜਕਾਂ ਪੱਟ ਚੱਲੇ ਆ, ਇਹ ਨਹੀਂ ਬਣਨੀ ਹੈਗੀ। ਅਕਾਲੀ ਦਲ ਤਾਂ ਫਿਰ ਵੀ ਆ ਰਿਹਾ ਵਾ, ਇਹ ਕਦੇ ਵੀ ਨਹੀਂ ਆਣੀ। ਇਹ ਪਿੰਡਾਂ 'ਚ ਜਾਣਗੇ, ਲੋਕੀ ਇਹਨਾਂ ਦੇ ਮਗਰ ਪੈ ਜਾਇਆ ਕਰਨਗੇ, ਇਹਨਾਂ ਨੂੰ ਭੱਜਣ ਲਈ ਰਾਹ ਨਹੀਂ ਮਿਲਣਾ ਵਾ। ਇਹ ਤਾਂ ਲੋਕਾਂ ਨੂੰ ਕਿਹਾ ਕਰਨਗੇ ਕੋਈ ਗੱਲ ਨਹੀਂ, ਅਸੀਂ ਝਾੜੂ ਛੱਡਤਾ ਵਾ, ਹੁਣ ਅਕਾਲੀ ਦਲ 'ਚ ਆ ਗਏ ਆ, ਫਿਰ ਬਚਣਗੇ ਇਹ।
ਇੱਕ ਸਵਾਲ ਇਹ ਵੀ ਪੁੱਛਣਾ ਚਾਹੁੰਦੇ ਹਾਂ ਕਿ ਇੱਕ ਸਰਕਾਰ ਨੇ ਵਾਅਦਾ ਕੀਤਾ ਸੀ ਹਰੇਕ ਬੀਬੀ ਨੂੰ ਦਵਾਂਗੇ ਅਸੀਂ ਪੰਜਾਬ ਦੀ ਨੂੰ ਹਜ਼ਾਰ ਰੁਪਿਆ, ਹਜ਼ਾਰ ਤੋਂ ਵਧਾ ਕੇ ਇਹਨਾਂ ਨੇ ਗਿਆਰਾਂ ਸੌ ਕਰਤਾ। ਹਜੇ ਤੱਕ ਉਹ ਬੀਬੀਆਂ ਖਾਤੇ ਵੱਲ ਝਾਕ ਰਹੀਆਂ, ਸਾਡਾ ਹਜੇ ਬਕਾਇਆ ਨਹੀਂ ਆਇਆ। ਤੁਹਾਨੂੰ ਕੀ ਲੱਗਾ ਸਰਕਾਰ ਦਊਗੀ ਬਕਾਇਆ? ਜੇ
ਜੇ ਦੇ ਵੀ ਦੇਣ ਹੁਣ ਕੋਈ ਉਹਦਾ ਕੋਈ ਫਰਕ ਨਹੀਂ ਪੈਣਾ, ਕਿਉਂਕਿ ਉਹ ਬੀਬੀਆਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਵੋਟਾਂ ਕਰਕੇ ਦੇ ਰਹੇ ਆ ਸਾਨੂੰ, ਤਾਂ ਕਰਕੇ ਆ। ਨਹੀਂ, ਕੋਈ ਅਸਰ ਨਹੀਂ ਹੈਗਾ ਇਹਦਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਪੰਜਾਬ ਸਰਕਾਰ ਦੇ ਜਿੰਨੇ ਵੀ ਅੱਜ ਕੱਲ੍ਹ ਦੇ ਹੁਣ ਤੱਕ ਦਾ ਕਾਰਜਕਾਲ ਹੋਇਆ ਹੈ ਉਹਦੇ ਬਾਰੇ ਅਸੀਂ ਗੱਲਬਾਤ ਕਰਨ ਆਏ ਹਾਂ, ਲੋਕਾਂ ਦੇ ਵਿੱਚ ਵਿਚਰ ਰਹੇ ਹਾਂ। ਅੱਜ ਅਸੀਂ ਹੈਗੇ ਹਾਂ ਫਰੀਦਕੋਟ ਜ਼ਿਲ੍ਹੇ ਦੇ ਏਰੀਏ ਦੇ ਵਿੱਚ, ਸੁੰਦਰ ਨਗਰ ਦੇ ਵਿੱਚ, ਤੇ ਇੱਥੋਂ ਦੇ ਵਸਨੀਕ ਡਾਕਟਰ ਕਸ਼ਮੀਰਾ ਜੀ ਨਾਲ ਗੱਲਬਾਤ ਕਰਾਂਗੇ ਜੀ ਪੰਜਾਬ ਸਰਕਾਰ ਦਾ ਹੁਣ ਤੱਕ ਦਾ ਕਾਰਜਕਾਲ ਕਿਵੇਂ ਰਿਹਾ ਤੇ ਕਿਵੇਂ ਦੇਖਦੇ ਆ ਵੀ ਆਉਣ ਵਾਲੇ ਸਤਾਈ ਦੇ ਵਿੱਚ ਇਹ ਸਰਕਾਰ ਦੁਬਾਰਾ ਰਿਪੀਟ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ ਆ। ਜੋ ਵੀ ਇਹਨਾਂ ਦੇ ਆਪਦੇ ਮਨ ਦੇ ਵਿਚਾਰ ਨੇ ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਜੀ, ਜਿਹੜੇ ਹੁਣ ਤੁਸੀਂ ਦੇਖਿਆ ਵੀ ਸਰਕਾਰ ਨੇ ਇੰਨੇ ਮਤਲਬ ਫੈਸਲੇ ਸੁਣਾਏ ਆ ਲੋਕਾਂ ਦੇ ਹੱਕ ਦੇ ਵਿੱਚ, ਹੁਣ ਦਸ ਲੱਖ ਵਾਲਾ ਬੀਮਾ ਵੀ ਕੀਤਾ ਹੈਗਾ ਲੋਕਾਂ ਦਾ, ਚਲੋ ਘਰ ਘਰ ਰੋਜ਼ਗਾਰ ਵੀ ਦੇ ਰਹੀ ਹੈ ਸਰਕਾਰ, ਤੇ ਤੁਸੀਂ ਕੀ ਕਹਿੰਦੇ ਹੋ ਵੀ ਇਹ ਮਤਲਬ ਵਾਕਈ ਗਰਾਊਂਡ ਤੇ ਕੰਮ ਹੋ ਰਿਹਾ ਜਾਂ ਇਹ ਮਤਲਬ ਸਿਰਫ ਇੱਕ ਇੱਕ ਐਡਵਰਟਾਈਜ਼ਮੈਂਟ ਕੀਤੀ ਜਾ ਰਹੀ ਹੈ, ਲੋਕਾਂ ਨੂੰ ਸਿਰਫ ਗੁੰਮਰਾਹ ਕੀਤਾ ਜਾ ਰਿਹਾ?
ਵੀਰ ਜੀ, ਇਹ ਜੋ ਵੀ ਹੋ ਰਿਹਾ ਹੈ, ਦਸ ਲੱਖ ਵਾਲੇ ਕਾਰਡ ਬਣੇ ਆ, ਇਹ ਪਹਿਲਾਂ ਵੀ ਬਣ ਸਕਦੇ ਸੀ। ਅੱਜ ਤੋਂ ਚਾਰ ਸਾਲ ਪਹਿਲਾਂ ਜਦੋਂ ਆਈ ਸੀ ਸਰਕਾਰ ਉਦੋਂ ਬਣਾ ਦਿੱਤੀ। ਇਹ ਤਾਂ ਹੁਣ ਹਵਾ 'ਚ ਟਰਪਲ ਬਣਾ ਰਹੇ ਆ ਬਸ, ਵੀ ਉਹੀ ਕਾਰਡ ਨੂੰ ਉਨੇ ਹੀ ਪੈਸੇ ਵਿੱਚ ਬਸ ਵਧਾ ਤੇ ਇਹਨਾਂ ਨੇ ਬਿਮਾਰੀਆਂ ਥੋੜ੍ਹੀਆਂ ਜਿਹੀਆਂ ਵਧਾਈਆਂ ਵੀ ਇਹਨਾਂ ਨੂੰ ਕਵਰ ਕਰ ਲਓ ਪੈਸੇ ਸਗੋਂ ਉਦੋਂ।
ਇਹ ਤਾਂ ਕਹਿੰਦੇ ਸਾਰੇ ਮਤਲਬ ਹਸਪੀਟਲ ਕਵਰ ਆ ਪੰਜਾਬ ਦੇ ਜਿੰਨੇ ਹੈਗੇ, ਛੇ ਸੌ ਤੋਂ ਵੱਧ ਹਸਪਤਾਲ ਇਹਦੇ ਵਿੱਚ ਕਵਰ ਆ।
ਨਹੀਂ ਜੀ, ਹਸਪੀਟਲ ਤਾਂ ਬਹੁਤ ਜ਼ਿਆਦਾ ਪੰਜਾਬ 'ਚ, ਉਹ ਤਾਂ ਮੇਨ ਮੇਨ ਕੀਤੇ ਆ ਇਹਨਾਂ ਨੇ ਆਪਦੀ, ਸਮਝ ਲਓ ਜਿਹੜੇ ਕਰਾ ਕੇ ਡਾਕਟਰ ਉਹਨਾਂ ਦੀ ਕੀਤੇ ਆ, ਕੋਈ ਇਹਨੇ ਕੋਈ ਕੰਮ
ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਦੇ ਕਾਰਜਕਾਲ ਨੂੰ, ਜਿਹੜਾ ਹੁਣ ਤੱਕ ਤਾਂ ਇਹਨਾਂ ਦਾ ਕਾਰਜਕਾਲ ਹੋ ਚੁੱਕਿਆ ਹੈ ਮਤਲਬ ਭਗਵੰਤ ਮਾਨ ਸਰਕਾਰ ਦਾ, ਤੇ ਇਹਨੂੰ ਕਿਵੇਂ ਤੁਸੀਂ ਦੇਖਦੇ ਹੋ ਵੀ ਇਹ ਲੋਕਾਂ ਦੇ ਹੱਕ ਦੇ ਵਿੱਚ ਗਿਆ ਹੈ ਕਿ ਨਹੀਂ? ਲੋਕਾਂ ਨੇ ਏਡਾ ਵੱਡਾ ਫਤਵਾ ਦਿੱਤਾ ਸੀ ਇਹਨਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਕਿ ਮੁੜ ਲੋਕ ਇਹਨਾਂ ਨੂੰ ਫਿਰ ਇਹਨਾਂ ਨੂੰ ਫਤਵਾ ਦੇਣਗੇ ਸਤਾਈ ਦੇ ਵਿੱਚ?
ਨਹੀਂ, ਇਹਨਾਂ ਨੇ ਕੋਈ ਕੰਮ ਨਹੀਂ ਕੀਤੇ ਹੈਗੇ ਖਾਸ।
ਕੋਈ ਗਰਾਊਂਡ ਲੈਵਲ ਤੇ ਜਾ ਕੇ ਵੇਖੋ ਤੁਸੀਂ, ਕੋਈ ਗਲੀਆਂ ਨਾਲੀਆਂ ਕੁਛ ਨਹੀਂ ਪੱਕਾ ਕੀਤਾ। ਚਾਰ ਸਾਲ ਹੋ ਗਏ ਸਾਡੇ ਸੁੰਦਰ ਨਗਰ ਦੀ ਗਲੀ ਨੂੰ, ਹਜੇ ਤੀਕ ਇਹਨਾਂ ਤੋਂ ਇੰਟਰਲੋਕ ਸਿਰੇ ਤੇ ਨਹੀਂ ਲੱਗੀ। ਤੇ ਬਾਕੀ ਜਿਹੜਾ ਇਹਨਾਂ ਨੇ, ਤੁਸੀਂ ਕਹਿੰਦੇ ਹੋ ਵੀ ਇਹ ਕੰਮ ਕਰਦੇ ਆ, ਕੋਈ ਕੰਮ ਨਹੀਂ ਕੀਤਾ। ਕੀ ਕੀਤਾ ਜੇ? ਇੱਕੀ ਦੁੱਕੀ ਕੀਤਾ ਬਾਦਲ ਸਾਹਿਬ ਨੇ, ਅਕਾਲੀ ਦਲ ਨੇ ਕੀਤਾ ਸੀ। ਉਹਨਾਂ ਨੇ ਕਿਹਾ ਸੀ ਵੀ ਸੜਕਾਂ ਬੰਬ ਮਾਰੇ ਤੋਂ ਟੁੱਟਦੀਆਂ ਨਹੀਂ, ਉਹ ਵਾਕਈ ਹੀ ਟੁੱਟੀਆਂ ਨਹੀਂ ਹਜੇ ਤੀਕ। ਇਹਨਾਂ ਤੋਂ ਤਾਂ ਸੜਕਾਂ ਪੱਟ ਚੱਲੇ ਆ, ਇਹ ਨਹੀਂ ਬਣਨੀ ਹੈਗੀ।
ਤਾਂ ਆਪ ਆਂਦੇ ਮਤਲਬ ਤਾਂ ਅਕਾਲੀ ਦਲ ਤਾਂ ਖਤਮ ਹੀ ਹੋ ਗਿਆ ਪੰਜਾਬ 'ਚ।
ਨਹੀਂ, ਕੋਈ ਖਤਮ ਨਹੀਂ ਹੋਇਆ ਜੀ। ਦੇਖੋ, ਮਾੜੀਆਂ ਮੋਟੀਆਂ ਗਲਤੀਆਂ ਪਾਰਟੀ ਤੋਂ ਹੋ ਜਾਂਦੀਆਂ ਵਾ, ਪਰ ਹੁਣ ਇਹ ਅਕਾਲੀ ਦਲ ਤਾਂ ਫਿਰ ਵੀ ਆ ਰਿਹਾ ਵਾ, ਇਹ ਕਦੇ ਵੀ ਨਹੀਂ ਆਣੇ। ਇਹ ਪਿੰਡਾਂ 'ਚ ਜਾਣਗੇ, ਲੋਕੀ ਇਹਨਾਂ ਦੇ ਮਗਰ ਪੈ ਜਾਇਆ ਕਰਨਗੇ, ਇਹਨਾਂ ਨੂੰ ਭੱਜਣ ਲਈ ਰਾਹ ਨਹੀਂ ਮਿਲਣਾ ਵਾ। ਇਹ ਤਾਂ ਲੋਕਾਂ ਨੂੰ ਕਿਹਾ ਕਰਨਗੇ ਕੋਈ ਗੱਲ ਨਹੀਂ, ਅਸੀਂ ਝਾੜੂ ਛੱਡਤਾ ਵਾ, ਹੁਣ ਅਕਾਲੀ ਦਲ 'ਚ ਆ ਗਏ ਆ, ਫਿਰ ਬਚਣਗੇ ਇਹ।
ਨਹੀਂ, ਜੇ ਇਸ ਮੰਨ ਲਓ ਸਰਕਾਰ ਨੂੰ, ਮਤਲਬ ਪੰਜਾਬ ਦੇ ਲੋਕ ਅਕਾਲੀ ਦਲ ਨੂੰ ਮੌਕਾ ਦੇ ਦਿੰਦੇ ਆ, ਤੇ ਅਕਾਲੀ ਦਲ ਜਿਹੜੇ ਇਹ ਕੰਮਾਂ ਦੇ ਕੰਮ ਕਰੂਗੀ, ਮਤਲਬ ਜਿਹੜੇ ਤੁਸੀਂ ਕੰਮ ਗਿਣਾ ਰਹੇ ਹੋ?
ਮਹਾਰਾਜ, ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਆ, ਜੋ ਅਕਾਲੀ ਦਲ ਨੇ ਕਿਹਾ ਨਾ ਉਹ ਕਰਕੇ ਵਿਖਾਇਆ ਵਾ ਅਕਾਲੀ ਦਲ ਨੇ। ਅਕਾਲੀ ਦਲ ਐਵੇਂ ਹਵਾ 'ਚ ਪੈਂਟਰ ਨਹੀਂ ਮਾਰਦਾ ਵੀ ਮੈਂ ਆਹ ਕਰ ਦੂੰ, ਮੈਂ ਆਹ ਕਰ ਦੂੰ। ਉਹ ਕਹਿੰਦੇ ਅਸੀਂ ਕਰਤਾ ਵਾ, ਐਵੇਂ ਉਦਘਾਟਨ ਨਹੀਂ ਕਰਦੇ ਅਸੀਂ।
ਉਦਘਾਟਨ ਤਾਂ ਇਹਨਾਂ ਨੇ ਬਹੁਤ ਕੀਤੇ ਨੇ, ਭਗਵੰਤ ਮਾਨ ਸਰਕਾਰ ਨੇ ਬਹੁਤ ਉਦਘਾਟਨ ਕੀਤੇ ਨੇ, ਨੌਕਰੀਆਂ ਦਿੱਤੀਆਂ ਨੇ, ਹਰ ਰੋਜ਼ਗਾਰ ਮੇਲਾ ਲੱਗਦਾ, ਨੌਕਰੀਆਂ ਦੇ ਰਹੇ ਨੇ, ਨਿੱਤ ਬ- ਬੱਚਿਆਂ ਨੂੰ ਮਤਲਬ ਜੁਆਇਨਿੰਗ ਲੈਟਰ ਦਿੱਤੇ ਜਾ ਰਹੇ ਨੇ ਵੱਖ-ਵੱਖ ਵਿਭਾਗਾਂ ਦੇ ਵਿੱਚ।
ਉਹ ਜੁਆਇਨਿੰਗ ਲੈਟਰ ਤਾਂ ਇੰਨੀਆਂ ਕੁ ਤਾਂ ਪਹਿਲਾਂ ਵੀ ਨੌਕਰੀਆਂ ਮਿਲਦੀਆਂ ਸੀ ਜੀ, ਕੋਈ ਵੱਖਰਾ ਤਾਂ ਨਹੀਂ ਨਾ ਕੀਤਾ ਇਹਨਾਂ ਨੇ ਕੁਛ। ਜੋ ਲੋਕਾਂ ਨੇ ਸਮਝ ਕੇ ਪਾਇਆ ਸੀ ਵੋਟਾਂ ਵੀ ਅਸੀਂ ਇਹਨਾਂ ਨੂੰ ਅੱਗੇ ਲਿਆਉਂਦੇ ਹਾਂ, ਇਹ ਕੁਛ ਕਰਨਗੇ, ਇਹਨਾਂ ਨੇ ਉਹ ਕੁਛ ਨਹੀਂ ਕੀਤਾ ਹੈਗਾ।
ਤੇ ਜੇ ਤੁਸੀਂ ਕ- ਕਿਹੜੀ ਪਾਰਟੀ ਨੂੰ ਜ਼ਿਆਦਾ ਸਮਰਥਨ ਕਰਦੇ ਹੋ ਵੀ ਆਉਣ ਵਾਲੇ ਸਤਾਈ ਦੇ ਵਿੱਚ ਇਹ ਪਾਰਟੀ ਮੂਹਰੇ ਆਉਣੀ ਚਾਹੀਦੀ ਹੈ, ਲੋਕਾਂ ਨੂੰ ਇਹਨਾਂ ਨੂੰ ਫਤਵਾ ਦੇਣਾ ਚਾਹੀਦਾ?
ਅਕਾਲੀ ਦਲ ਜੀ, ਅਕਾਲੀ ਦਲ ਹੀ ਆਵੇਗੀ।
ਅਕਾਲੀ ਦਲ 'ਚ ਇਹਦੀ ਕਿਹੜੀ ਖੂਬੀ ਹੈ, ਲੋਕਾਂ ਨੂੰ ਚਾਹੀਦਾ ਵੀ ਅਕਾਲੀ ਦਲ ਨੂੰ ਲਿਆਉਣ ਵਾਪਸ?
ਅਕਾਲੀ ਦਲ ਜੋ ਕਹਿੰਦਾ ਉਹ ਕਰਕੇ ਵਿਖਾਉਂਦਾ ਜੀ। ਇਹਨਾਂ ਵਾਂਗੂ ਨਹੀਂ ਵੀ ਉਹ ਅਮ, ਪੋਸਟਰ ਲਾ ਦਿਓ ਤੇ ਆਹ ਕਰ ਦਿਓ, ਮਸ਼ਹੂਰੀਆਂ ਕਰ ਦਿਓ। ਅਸੀਂ ਮਸ਼ਹੂਰੀਆਂ ਨਹੀਂ ਕਰਦੇ, ਅਸੀਂ ਕੰਮ ਕਰਕੇ ਵਿਖਾਉਂਦੇ ਆ।
ਤੇ ਜਿਹੜੀ ਅੱਜ ਕੱਲ੍ਹ ਪੰਜਾਬ ਦੀ ਰਾਜਨੀਤੀ ਹੋ ਰਹੀ ਆ, ਉਹ ਸਿਰਫ ਬਦਲਾਖੋਰੀ ਦੀ ਰਾਜਨੀਤੀ ਚੱਲਦੀ ਆ, ਕੋਈ ਮਤਲਬ ਪੰਜਾਬ ਦੇ ਮੁੱਦਿਆਂ ਦੀ ਰਾਜਨੀਤੀ ਨਹੀਂ, ਕੋਈ ਯੂਥ ਨੂੰ ਲੈ ਕੇ ਨਹੀਂ, ਕੋਈ ਨਸ਼ਿਆਂ ਦੇ ਖਿਲਾਫ ਨਹੀਂ। ਸਿਰਫ ਇੱਕ ਇਹਨਾਂ ਨੇ ਮੁੱਦੇ ਬਣਾਏ ਆ, ਉਹ ਤੇ ਵੋਟ ਬੈਂਕ ਆਪਣਾ ਪੱਕਾ ਕਰ ਰਹੇ ਆ ਵੀ ਸਤਾਈ ਦੇ ਵਿੱਚ ਕਿਹੜੀ ਸਰਕਾਰ ਆਊ ਕਿਹੜਾ। ਇਹਨਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਵੀ ਸਾਡਾ ਲੀਡਰ ਕਿਹੜਾ, ਅਸੀਂ ਕਿਹਨੂੰ ਮੁੱਖ ਮੰਤਰੀ ਦਾ ਚਿਹਰਾ ਕਰਨਾ। ਕਈ ਪਾਰਟੀਆਂ ਦੇ ਵਿੱਚ ਤਾਂ ਇਹੀ ਕਾਟੋ ਕਲੇਸ਼ ਚੱਲ ਰਿਹਾ।
ਵੀਰ ਜੀ ਦੇਖੋ ਜੀ, ਇਹ ਪਾਰਟੀ ਤਾਂ ਬਸ ਐਵੇਂ ਹੀ ਤੁੱਕਾ ਲਾ ਗਈ ਆ, ਉਦੋਂ ਲਾਤਾ ਲੋਕਾਂ ਨੇ ਆਪਣੇ ਗੁੰਮਰਾਹ ਕਰਕੇ ਲੈ ਗਏ ਆ। ਦੂਜੀ ਗੱਲ ਤੇ ਜਿਹੜੇ ਰਹਿ ਗਏ ਕਾਂਗਰਸ ਵਾਲੇ, ਉਹ ਉਂਝ ਬਾਰਾਂ ਛਾਤੀਆਂ ਤੇ ਇੱਕ ਗੋਲੀ ਚੁਲਝੇ ਪਏ ਆ, ਤੇ ਬਾਕੀ ਬਾਹਰੋਂ ਪੰਜ ਹੜਤਾਲੀ ਚੁਲਝੇ ਪਏ ਆ, ਉਹਨਾਂ ਦਾ ਕੁਝ ਨਹੀਂ ਹੈਗਾ।
ਤੇ ਇਹ ਅਕਾਲੀ ਦਲ ਹੀ ਆਉਣਾ ਤੇ ਅਕਾਲੀ ਦਲ ਹੀ ਜਿੰਦਾਬਾਦ ਰਹਿਣਾ ਵਾ।
ਨਹੀਂ ਨਹੀਂ, ਜੇ ਆਪ ਸਰਕਾਰ ਰਿਪੀਟ ਨਹੀਂ ਹੁੰਦੀ ਤਾਂ ਤੁਸੀਂ ਕਹਿੰਦੇ ਵੀ ਅਕਾਲੀ ਦਲ ਰਿਪੀਟ ਹੋ ਰਹੀ ਆ, ਤੇ ਅਕਾਲੀ ਦਲ ਕੋਲ ਕਿਹੜਾ ਚਿਹਰਾ ਜਿਹੜਾ ਮੁੱਖ ਮੰਤਰੀ ਦੇ ਵਜੋਂ ਆਊਗਾ ਮੂਹਰੇ?
ਸਰਦਾਰ ਸੁਖਬੀਰ ਸਿੰਘ ਬਾਦਲ ਜੀ। ਇਸ ਤੋਂ ਉੱਤੇ ਤੁਸੀਂ ਹੜ੍ਹ ਪੀੜਤਾਂ 'ਚ ਵੇਖ ਲਓ ਜੀ, ਕਿਵੇਂ ਅੱਗੇ ਵੱਧ ਵੱਧ ਕੇ ਗਏ ਆ ਜੀ ਉਹ। ਉਹ ਤਾਂ
ਜੇ ਅਕਾਲੀ ਦਲ ਦੇ ਅੱਧੇ ਲੀਡਰ ਤਾਂ ਉਹਨਾਂ ਨੂੰ ਪ੍ਰਧਾਨ ਮੰਨਣ ਨੂੰ ਤਿਆਰ ਨਹੀਂ, ਉਹਦਾ ਫਿਰ ਤੁਸੀਂ ਕਿੱਦਾਂ ਕਰੋਗੇ? ਉਹਨਾਂ ਨੂੰ ਕਿਵੇਂ ਮਨਾਓਗੇ ਜਿਹੜੇ ਰੁੱਸੇ ਹੋਏ ਨੇ?
ਕੋਈ ਨਹੀਂ ਰੁੱਸੇ ਜੀ, ਵੇਖੀ ਚੱਲੋ ਦੋ ਹਜ਼ਾਰ ਸਤਾਈ 'ਚ ਜਦੋਂ ਵੋਟਾਂ ਪਈਆਂ ਸਭ ਅਕਾਲੀ ਦਲ ਦੇ ਨਾਲ ਹੋਣਗੇ। ਮੈਨੂੰ ਤਾਂ ਲੱਗਦਾ ਇਹ ਵੀ ਇਹਨਾਂ ਦੇ ਵੀ ਅੱਧੇ ਲੀਡਰ ਸਾਡੇ ਨਾਲ ਰਲ ਜਾਣੇ ਆ ਜੀ।
ਵੀ ਤੁਸੀਂ ਕਹਿੰਦੇ ਸਤਾਈ ਦੇ ਵਿੱਚ ਜਿਹੜੇ ਆ ਆਪ ਛੱਡ ਕੇ ਅਕਾਲੀ ਦਲ ਦੇ ਵਿੱਚ ਆਉਣਗੇ, ਤੁਸੀਂ ਉਹਨਾਂ ਨੂੰ ਜੁਆਇਨ ਕਰਾਓਗੇ?
ਨਾ ਜੀ ਨਾ, ਇਹ ਹਮ ਕਰਨਗੇ ਜੁਆਇਨ, ਪਰ ਅਸੀਂ ਨਹੀਂ ਕਰਨਾ ਨਾ।
ਅੱਛਾ, ਤੁਸੀਂ ਜੁਆਇਨ ਨਹੀਂ ਕਰਾਓਗੇ। ਯੂਥ ਨੂੰ ਲੈ ਕੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਤਾਈ ਦੇ ਵਿੱਚ?
ਮੈਂ ਤਾਂ ਯੂਥ ਨੂੰ ਇਹੀ ਕਹੂੰਗਾ ਵੀ ਇਹਨਾਂ ਤੋਂ ਬਚੋ, ਇਹ ਤਾਂ ਬਹੁਤ ਮਾੜੀ ਸੰਗਤ ਹੈ ਇਹਨਾਂ ਦੀ, ਇਹ ਮੁੰਡੇ ਮਰਵਾ ਰਹੇ ਨੇ। ਤੁਸੀਂ ਦੇਖੋ ਜੀ ਕਿੰਨੇ ਕਾਂਡ ਹੋਏ ਆ, ਸਰਕਾਰ ਨੇ ਹਜੇ ਤੱਕ ਪਹਿਲਾਂ ਤਾਂ ਕੋਈ ਐਕਸ਼ਨ ਨਹੀਂ ਲਿੱਤਾ ਇਹਨਾਂ ਤੇ। ਤਾਂ ਕਰਕੇ ਮੈਂ ਤਾਂ ਯੂਥ ਨੂੰ ਇਹੀ ਅਪੀਲ ਕਰੂੰਗਾ ਵੀ ਅਕਾਲੀ ਦਲ ਨਾਲ ਜੁੜੋ, ਅਕਾਲੀ ਦਲ ਦੀ ਸਪੋਰਟ ਕਰੋ। ਅਕਾਲੀ ਦਲ ਤੋਂ ਬਿਨਾਂ
ਜਾਂਦੇ ਜਾਂਦੇ ਤੁਹਾਨੂੰ ਇੱਕ ਸਵਾਲ ਇਹ ਵੀ ਪੁੱਛਣਾ ਚਾਹੁੰਦੀ ਹਾਂ ਕਿ ਇੱਕ ਸਰਕਾਰ ਨੇ ਵਾਅਦਾ ਕੀਤਾ ਸੀ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਉਹਨਾਂ ਨੇ ਕਿ ਹਰੇਕ ਬੀਬੀ ਨੂੰ ਦਵਾਂਗੇ ਅਸੀਂ ਪੰਜਾਬ ਦੀ ਨੂੰ ਹਜ਼ਾਰ ਰੁਪਈਆ, ਹਜ਼ਾਰ ਤੋਂ ਵਧਾ ਕੇ ਇਹਨਾਂ ਨੇ ਗਿਆਰਾਂ ਸੌ ਕਰਤਾ। ਹਜੇ ਤੱਕ ਉਹ ਬੀਬੀਆਂ ਖਾਤੇ ਵੱਲ ਝਾਕ ਰਹੀਆਂ, ਸਾਡਾ ਹਜੇ ਬਕਾਇਆ ਨਹੀਂ ਆਇਆ ਗਾ। ਤੁਹਾਨੂੰ ਕੀ ਲੱਗਦਾ ਸਰਕਾਰ ਦਊਗੀ ਬਕਾਇਆ? ਜੇ ਬਕਾਇਆ ਦੇ ਦਿੰਦੀ ਆ ਤੇ ਬੀਬੀਆਂ ਦੀ ਵੋਟ ਉਹਨਾਂ ਲਈ ਪੱਕੀ ਹੋ ਜੂਗੀ?
ਨਹੀਂ ਜੀ। ਦੇਖੋ ਜੀ, ਇਹਨਾਂ ਨੇ ਹਜ਼ਾਰ ਦਾ ਵਾਅਦਾ ਕੀਤਾ ਸੀ, ਚਲੋ ਗਿਆਰਾਂ ਸੌ ਕਰਤਾ, ਕੁਛ ਨਹੀਂ ਦਿੱਤਾ। ਬੀਬੀਆਂ ਤਾਂ ਇਸ ਗੱਲ ਤੋਂ ਦੁਖੀ ਆ, ਠੀਕ ਹੈ ਜੀ। ਬਾਕੀ ਇਹ ਕਹਿੰਦੇ ਆ ਅਸੀਂ ਦੇਵਾਂਗੇ, ਜੇ ਦੇ ਵੀ ਦੇਣ ਹੁਣ ਕੋਈ ਉਹਦਾ ਕੋਈ ਫਰਕ ਨਹੀਂ ਪੈਣਾ, ਕਿਉਂਕਿ ਉਹ ਬੀਬੀਆਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਵੋਟਾਂ ਕਰਕੇ ਦੇ ਰਹੇ ਆ ਸਾਨੂੰ, ਤੇ ਤਾਂ ਕਰਕੇ ਆ, ਨਹੀਂ ਕੋਈ ਅਸਰ ਨਹੀਂ ਹੈਗਾ ਇਹਦਾ।
ਜੇ ਤੁਹਾਡੀ ਸਰਕਾਰ ਆਉਂਦੀ ਹੈ ਤਾਂ ਤੁਸੀਂ ਇਹ ਇਹ ਬੀਬੀਆਂ ਨੂੰ ਦੋਗੇ ਪੈਨਸ਼ਨ?
ਦੇਖੋ ਜੀ, ਜੇ ਅਸੀਂ ਕਹਿ ਤਾ ਤੇ ਕਰਕੇ ਵਿਖਾਨੇ ਆ ਅਸੀਂ।
ਠੀਕ ਹੈ
ਅਸੀਂ ਐਵੇਂ ਨਹੀਂ ਕਹਿੰਦੇ ਵੀ ਅਸੀਂ ਦੇਵਾਂਗੇ ਜਾਂ ਨਹੀਂ ਦੇਵਾਂਗੇ, ਇੰਨੇ ਚਿਰ ਨੂੰ ਦੇਵਾਂਗੇ, ਡਾਟਾ ਬਣਦਾ ਪਿਆ ਵਾ, ਆਹ ਬਣਦਾ ਪਿਆ ਵਾ। ਸਾਡੀ ਸਰਕਾਰ ਨੇ ਤਾਂ ਇਹ ਜੋ ਕਹਿਤਾ ਉਹ ਕਰਕੇ ਵਿਖਾ ਦੇਣਾ।
ਜੀ।
ਹਾਂ, ਅਸੀਂ ਨਹੀਂ ਇਸ ਲੋਕਾਂ ਨੂੰ ਗੁੰਮਰਾਹ ਨਹੀਂ ਕਰਦੇ ਅਸੀਂ। ਸਿੱਧਾ ਅਸੂਲ ਆ ਸਾਡਾ ਜੀ ਅਕਾਲੀ ਦਲ ਦਾ ਵੀ ਅਸੀਂ ਜੇ ਜੇ ਕਹਿਤਾ ਕਰਕੇ ਵਿਖਾਣਾ ਬਸ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਸ਼ੁਕਰੀਆ। ਇਹ ਸਨ ਸਾਡੇ ਨਾਲ ਡਾਕਟਰ ਕਸ਼ਮੀਰਾ ਜੀ, ਜਿਨ੍ਹਾਂ ਨੇ ਸਾਡੇ ਨਾਲ ਆਪਣੇ ਵਿਚਾਰ ਪੇਸ਼ ਕੀਤੇ। ਬਾਕੀ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ, ਆਉਣ ਵਾਲੇ ਖਬਰਾਂ ਤੁਹਾਨੂੰ ਇਸ ਤਰ੍ਹਾਂ ਹੀ ਅਪਡੇਟ ਕਰਦੇ ਰਵਾਂਗੇ ਗਰਾਊਂਡ ਤੋਂ। ਆਉਣ ਵਾਲੇ ਇਲੈਕਸ਼ਨਾਂ ਦੇ ਬਾਰੇ ਸਤਾਈ ਦੇ ਵਿੱਚ ਜੋ ਵੀ ਇਲੈਕਸ਼ਨਾਂ ਦੀ ਅਪਡੇਟ ਹੋਊ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਧੰਨਵਾਦ ਜੀ।